ਇੱਥੇ ਬੈਠੀ ਕਰੀ ਜਾਂਦੀ ਆ?
ਆਹ ਦੇਖ ਕਿੰਨਾ ਤਾਂ ਗੰਦ ਪਿਆ ਖੜਾ, ਕੂੜਾ ਹੀ ਕੂੜਾ ਖਿੰਡਿਆ ਪਿਆ ਸੀ ਇੱਥੇ ਬਾਹਰ ਜੇ ਚ।
ਤੇ ਇਹ ਮੈਂ ਕਹੀ ਨਾਲ ਚੱਕ ਦਿੰਦਾ।
ਚੱਲ ਕੋਈ ਨਹੀਂ, ਮੈਂ ਕਿਹਾ ਤੁਸੀਂ ਕਿੱਥੇ ਚੱਕੋਗੇ, ਮੈਂ ਹੀ ਚੱਕ ਦਿੰਨੀ ਆ।
ਓਹੋ, ਮੈਂ ਤੈਨੂੰ ਤੜਕੇ ਕਿਹਾ ਸੀ ਜਦੋਂ ਤੂੰ ਆਹ ਕੂੜਾ।
ਕਿੱਧਰ ਵਗ ਗਏ ਸੀ? ਕਦੋਂ ਦੀ ਡਿੱਕੀ ਜਾਨੀ ਆ ਮੈਂ।
ਉਹ ਮੈਂ ਤਾਂ ਤੇਜੇ ਕੋਲੇ ਵਗ ਗਿਆ ਸੀਗਾ, ਉਹਨੇ ਬਿਠਾ ਲਿਆ ਮੈਨੂੰ ਉੱਥੇ, ਉੱਥੇ ਗੱਲਾਂ ਹੀ ਕਰਨ ਲੱਗ ਗਏ।
ਤੇਜੇ ਕੋਲ ਕੀ ਲੈਣ ਗਏ ਸੀ? ਇੱਥੇ ਕੀੜੀਆਂ ਨੇ।
ਚੱਲ ਕੋਈ ਨਹੀਂ, ਕੀੜੀਆਂ ਨੂੰ ਦੱਸ ਤੇ ਕੀ ਆ। ਤੇਜੇ ਕੋਲ ਤਾਂ ਬਸ ਮੈਂ ਉਹੀ ਵਗ ਗਿਆ, ਉਹ ਮੈਂ ਗੱਲ ਜੀ ਕਰਨ ਲੱਗ ਗਿਆ, ਮੈਂ ਕਿਹਾ ਵੀ ਤੇਜੇ ਮੈਂ ਤਾਂ ਵੀ ਐਂ ਗੱਲ ਕਰਤੀ, ਉਹਨਾਂ ਨੇ ਜਵਾਬ ਦੇਤਾ। ਮੈਂ ਕਿਹਾ ਤੇ ਜ਼ਮੀਨ ਜਿਹੜੀ ਹੈਗੀ ਆ, ਮੈਂ ਕਿਹਾ।
ਆਪਾਂ ਜਦੋਂ ਸਾਰੀਆਂ ਗੱਲਾਂ ਕਰ ਲਈਆਂ, ਘਰ ਦੀਆਂ ਗੱਲਾਂ ਤੁਸੀਂ ਬਾਹਰ ਕਰਦੇ ਫਿਰਦੇ ਹੋ, ਤੇਜੇ ਕੋਲ ਕਿਉਂ ਗੱਲ ਕੀਤੀ ਤੁਸੀਂ ਹੁਣ ਜਾ ਕੇ?
ਓਹੋ, ਤੇਜਾ ਮੇਰਾ ਦੋਸਤ ਹੈ, ਮੇਰਾ ਜੁੰਡੀ ਦਾ ਯਾਰ ਆ, ਉਹੀ ਤਾਂ ਮੇਰੇ ਬਾਰੇ ਸੋਚਦਾ।
ਕੋਈ ਦੋਸਤ ਦੋਸਤ ਨਹੀਂ, ਉਹਦਾ ਕੀ ਪਤਾ ਕੱਲ ਨੂੰ ਉਹਨਾਂ ਬੰਨੀ ਦਾ ਹੋ ਜੇ।
ਉਹ ਨਹੀਂ ਹੁੰਦਾ ਉਹ ਉਹਨਾਂ ਵੱਲ ਦਾ।
ਇੰਨਾ ਭਰੋਸਾ ਨਾ ਕਰਿਆ ਕਰ, ਤੂੰ ਤਾਂ ਉਹਨਾਂ ਤੇ ਵੀ ਭਰੋਸਾ ਕਰਦਾ ਸੀ ਜਿਨ੍ਹਾਂ ਦੇ ਚੁੱਲ੍ਹੇ ਤੇ ਬੈਠਾ ਸੀ, ਉਹਨਾਂ ਨੇ ਵੀ ਅੱਜ ਆਹ ਕਰ ਦਿਖਾਈ।
ਉਹ ਮੇਰੀ ਗੱਲ ਸੁਣ, 20 ਸਾਲ ਮੈਂ ਉਹਨਾਂ ਦੇ ਚੁੱਲ੍ਹੇ ਤੇ ਰਿਹਾ, ਫਿਰ ਕਿੱਡੀ ਗੱਲ ਹੋ ਗਈ? ਨਾਲੇ ਮੇਰੀ ਗੱਲ ਸੁਣ, ਜੇ ਕੁਝ ਕਰ ਗਿਆ ਤਾਂ ਉਹਨਾਂ ਦਾ ਸੁਭਾਅ, ਮੇਰਾ ਸੁਭਾਅ ਮੇਰੇ ਨਾਲ ਹੈ, ਜਿਵੇਂ ਕਰਤਾ ਬਸ ਠੀਕ ਹੈ। ਤੇਜਾ ਕੋਈ ਬਾਹਰ ਨਹੀਂ ਹੈਗਾ, ਤੇਜੇ ਨੇ ਮੇਰਾ ਰਿਸ਼ਤਾ ਕਰਾਇਆ, ਤੇਜੇ ਨੇ ਤੈਨੂੰ ਇਸ ਘਰ 'ਚ ਲਿਆਂਦਾ।
ਬਸ ਠੀਕ ਹੈ, ਕਰਾਤਾ ਜੇ ਰਿਸ਼ਤਾ ਤੇ ਕੋਈ ਨਾ, ਹੁਣ ਉਹਦੇ ਮਗਰ ਨਾ ਬਾਹਲਾ ਲੱਗ। ਘਰ ਦੀਆਂ ਗੱਲਾਂ ਨਾਲੇ ਘਰ 'ਚ ਹੀ ਰੱਖੀ ਦੀਆਂ ਹੁੰਦੀਆਂ, ਬਾਹਰ ਨਹੀਂ ਲੋਕਾਂ ਕੋਲ ਤੁਰੇ ਫਿਰੀਦਾ ਹੁੰਦਾ।
ਉਹ ਇਹ ਗੱਲਾਂ ਘਰ 'ਚ ਰਹਿ ਜਾਣਗੀਆਂ? ਐਡੀ ਗੱਲ ਹੋ ਗਈ ਹੈ, ਹੈਂ, ਪਿੰਡ 'ਚ ਰਹਿ ਜੂਗੀ ਇਹ? ਪਿੰਡ 'ਚ ਕੀ, ਇਹ ਤਾਂ ਕਿਸੇ ਦੇ ਉਹੀ ਨਹੀਂ ਗੱਲ ਦਿਲ 'ਚ ਰਹਿੰਦੀ।
ਜਦੋਂ ਆਪਾਂ ਮੀਆਂ ਬੀਬੀ ਗੱਲਾਂ ਕਰੀ ਜਾਂਦੇ ਆ, ਤੀਜੇ ਕੋਲ ਗੱਲ ਕਿਉਂ ਜਾਵੇ?
ਓਏ ਆਪਾਂ ਨਹੀਂ ਕਰਾਂਗੇ ਤਾਂ ਇਹ ਕਰ ਦੇਣਗੇ, ਇਹ ਤਾਂ ਗੱਲ ਪਿੰਡ 'ਚ ਜਾਊਗੀ ਜਾਊਗੀ। ਮੈਂ ਤਾਂ ਹੁਣ ਇਹ ਗੱਲ ਸੋਚ ਕੇ ਹੈਰਾਨ ਆ ਵੀ ਕੱਲ ਨੂੰ ਇਹ ਭੈਣ ਕੋਲ ਵੀ ਗੱਲ ਕਰਨਗੇ, ਫੇਰ ਪਤਾ ਨਹੀਂ ਕੀ ਗੱਲਬਾਤ ਹੋਊਗੀ।
ਨਾ ਭੈਣ ਕੀ ਬਗਾਨੀ ਐ, ਉਹਨੂੰ ਕੀ ਪਤਾ ਨਹੀਂਗਾ?
ਬਗਾਨੀ ਤਾਂ ਨਹੀਂ ਹੈਗੀ, ਪਰ ਫਿਰ ਵੀ ਜਿਹੜੀ ਗੱਲ ਮੈਂ ਕਹੀ ਸੀ ਉਹ ਤੋਂ ਤਾਂ ਮੁੱਕਰਿਆ ਹੀ ਆ ਨਾ ਮੈਂ। ਤੂੰ ਜਿਵੇਂ
ਕੁਛ ਨਹੀਂ ਹੁੰਦਾਗਾ। ਭੈਣ ਨੇ ਕੀ ਸੋਚਿਆ? ਭੈਣ ਨੇ ਤਾਂ ਆਪ ਜਰਕਦੇ ਨੇ ਕਹਿਤਾ 3 ਕਿੱਲੇ ਉਹਨਾਂ ਦੇ ਨਾਂ ਕਰਾ ਦੇ।
ਉਹ ਭੈਣ ਨੇ ਤਾਂ ਬਸ ਮੇਰੇ ਗਲੋਂ ਗਲਾਵਾਂ ਲਾਇਆ ਸੀ ਵੀ ਚੱਲ ਇਹਨੂੰ ਨਾ ਤੰਗ ਕਰਨਗੇ। ਉਹਨਾਂ ਦਾ ਕੀ ਹੈ, ਗੱਲ ਤੇ ਤੇਰੀ ਵੀ ਸਹੀ ਹੈ ਵੀ ਉਹਨਾਂ ਦਾ ਕੀ ਹੈ, ਅੱਜ ਆਪਣੇ ਤੋਂ 3 ਕਿੱਲੇ ਲੈ ਜਾਣ, ਫਿਰ ਆਪਣੇ ਤੋਂ 4 ਕਿੱਲੇ ਵੀ ਲੈ ਜਾਣੇ ਸੀ ਉਹਨਾਂ ਨੇ।
ਉਹ ਤਾਂ 4 ਕਿੱਲੇ ਕੀ, 7 ਕਿੱਲੇ ਜਾਂਦੇ। ਉਹ ਤਾਂ ਗੱਲ ਕਰ ਮੈਂ ਬੋਲ ਪਈ, ਜੇ ਮੈਂ ਨਾ ਬੋਲਦੀ ਤਾਂ ਸਾਰੇ ਹੀ ਜਾਂਦੇ।
ਚੱਲ ਤੇਰੀ ਗੱਲ ਫਿਰ ਮੈਂ ਮੰਨੀ ਵੀ ਤਾਂ ਹੈ, ਜਿਵੇਂ ਤੂੰ ਆਖਿਆ ਮੈਂ ਉਵੇਂ ਹੀ ਕਰ ਲਿਆ। ਬਾਕੀ ਰਹੀ ਗੱਲ ਹੁਣ ਭੈਣ ਦੀ, ਜਿਵੇਂ ਆਊਗੀ ਭੈਣ ਜੋ ਗੱਲ ਕਹੂਗੀ ਉਸ ਹਿਸਾਬ ਨਾਲ ਦੇਖ ਲਾਂਗੇ ਫਿਰ।
ਓਹੋ, ਭੈਣ ਦੀ ਕਿਉਂ ਸੋਚ ਕਰਦਾ ਤੂੰ? ਜਿੰਨਾ ਉਹਨੂੰ ਵੱਡਾ ਭਰਾ ਸੀ ਓਨਾ ਛੋਟਾ ਭਰਾ ਹੈ, ਉਹਨੂੰ ਤਾਂ ਇੱਕੋ ਜਿਹੇ ਨੇ ਦੋਨੇ। ਤੂੰ ਤਾਂ ਐਵੇਂ ਉਹਦੀ ਟੈਨਸ਼ਨ ਲੈ ਕੇ ਬਹਿ ਗਿਆ। ਜੇ ਉਹ ਆਊਗੀ ਆਪਾਂ ਬਹਿ ਕੇ ਉਹਨੂੰ ਸਮਝਾਵਾਂਗੇ, ਭਈ ਸਾਡੇ ਵੀ ਕੱਲ ਨੂੰ ਨਿੱਕਾ ਨਿਆਣਾ ਹੋ ਗਿਆ ਤਾਂ ਅਸੀਂ ਵੀ ਕੋਈ ਆਪਦੇ ਜਵਾਕ ਦਾ ਕਰਨਾ ਬਣਾਉਣਾ ਕੁਛ, ਉਹ ਆਪੇ ਸਮਝੂਗੀ। ਜੇ ਹੁਣ ਐਂ ਹੱਥ ਤੇ ਹੱਥ ਧਰ ਕੇ ਬੈਠੇ ਰਹੇ ਫਿਰ ਇਹਦੇ ਨਾਲ ਤਾਂ ਕੋਈ ਗੱਲ ਨਹੀਂ ਨਾ ਬਣੀ।
ਉਹ ਚੱਲ ਇਹ ਤਾਂ ਤੇਰੀ ਗੱਲ ਠੀਕ ਹੈ।
ਹਾਂ।
ਗੱਲ ਤਾਂ ਸਹੀ ਹੈ। ਭੈਣ ਨੂੰ ਵੀ ਤਾਂ ਹੁਣ ਸਮਝਾਉਣਾ ਹੀ ਪੈਣਾ ਵੀ ਭਾਈ ਮੈਂ ਆਪਦਾ ਪਰਿਵਾਰ ਬਣਾਉਣਾ ਹੈ, ਤੇ ਜੇ ਹੁਣ ਵਿਆਹ ਕਰਾਇਆ ਤਾਂ ਕੱਲ ਨੂੰ ਹੁਣ ਆਪਦੀ ਜ਼ਿੰਮੇਵਾਰੀ ਵੀ ਚੱਕਣੀ ਆ।
ਉਹੀ ਤਾਂ ਗੱਲ ਹੈ। ਭੈਣ ਨੂੰ ਸਾਰਾ ਪਤਾ ਹੈ, ਭੈਣ ਨੂੰ ਕੋਈ ਓਹਲਾ ਨਹੀਂਗਾ।
ਨਾਲੇ ਭੈਣ ਫਿਰ ਮੇਰੀ ਕਰੂਗੀ, ਮੈਨੂੰ ਇੰਨੀ ਗੱਲ ਦਾ ਭਰੋਸਾ ਹਨਾ। ਚੱਲ ਛੱਡ ਇਹ ਗੱਲਾਂ ਨੂੰ, ਮੇਰੀ ਗੱਲ ਸੁਣ, ਆ ਬੱਠਲ ਜਿਹਾ ਮੈਂ ਸੁੱਟਿਆ ਹੋਣਾ ਚੱਕ ਕੇ, ਤੂੰ ਐ ਕਰ ਮੇਰੇ ਵਾਸਤੇ ਚਾਹ ਬਣਾ ਦੇ, ਫਿਰ ਮੈਂ ਖੇਤ ਜਾਣਾ।
ਚੱਲ ਦੇਖਦੇ ਆਂ ਜੇ ਆਊਗੀ ਤਾਂ।
ਤੇ ਪਸ਼ੂ ਬੰਨੇ ਹੀ ਸੀ ਸੱਚ?
ਲੈ ਹਾਂ, ਪਸ਼ੂ ਮੈਂ ਬੰਨੇ, ਪਾਣੀ ਪਿਆਤਾ, ਪਸ਼ੂ ਬੰਨ ਤੇ ਆ ਕੋਈ ਨਾ, ਮੈਂ ਤੂੰ ਚਾਹ ਪਾਣੀ ਪੀ ਲੈ, ਇਹ ਕੂੜਾ ਮੈਂ ਆਪੇ ਸਿੱਟ ਆਉਂਗੀ।
ਤੇ ਪਾਣੀ ਪਿਆਤਾ ਸੀਗਾ? ਠੀਕ
ਇੱਥੇ ਕਹੀ ਨਾਲ ਜੇ ਨਹੀਂ ਰਹਿੰਦਾ ਤਾਂ ਇਕੱਠਾ ਕਰਦੀ ਇਹਨੂੰ।
ਆ, ਕੋਈ ਨਹੀਂ ਇਕੱਠਾ ਕਰਕੇ ਗਿਆ ਬਸ। ਆ ਮੈਂ ਸੁੱਟਿਆ ਹੋਣਾ ਬਾਹਰ ਰੂੜੀ ਤੇ ਜਾ ਕੇ ਸੁੱਟਿਆ ਹੋਣਾ ਇਹਦੇ ਨਾਲ ਵਾਲਾ।
ਆਹੋ, ਫਿਰ ਕਿਵੇਂ ਕੋਈ ਭੈਣ ਦਾ ਪਤਾ ਲੱਗਾ ਕਦੋਂ ਆਊਗੀ ਉਹ?
ਉਹ ਕੋਈ ਨਹੀਂ, ਫੋਨ ਕਰ ਲਾਂਗੇ, ਸੱਦ ਲਾਂਗੇ ਉਹਨੂੰ ਆਪਾਂ। ਤੂੰ ਕਰਾ ਚਾਹ ਪਾ।
ਚੱਲ ਚਾਹ ਬਣਾਉਣੀ ਆ ਮੈਂ।
ਉਹ ਤਾਂ ਉਹਨਾਂ ਨੇ ਕਰਤਾ ਉਹ ਫੋਨ, ਆਪਣਾ ਕੀ, ਆਪਾਂ ਨੂੰ ਕੋਈ ਉਹ ਨਹੀਂ। ਉਹਨੇ ਤਾਂ ਹੁਣ ਨੂੰ ਜਾ ਕੇ ਸੁਖਪਾਲ ਨੇ ਤਾਰਾਂ ਖੜਕਾਤੀਆਂ ਹੋਣਗੀਆਂ।
ਉਹਦੇ ਤਾਂ ਪੂਛ ਨੂੰ ਅੱਗ ਲੱਗੀ ਪਈ ਸੀ ਸੁਖਪਾਲ ਦੇ ਤਾਂ, ਉਹਨੇ ਤਾਂ ਘੰਟੀ ਖੜਕਾਤੀ ਹੋਊਗੀ।
ਹਾਂ ਉਹੀ ਤਾਂ ਗੱਲ ਹੈ, ਖੜਕਾਤੀ ਹੋਊਗੀ। ਚੱਲ ਬਣਾ ਚਾਹ,
ਚੱਲ ਮੈਂ ਚਾਹ ਬਣਾਉਣੀ ਆ।
ਆ ਸੁੱਟਿਆ ਹੋਣਾ ਫਿਰ ਮੈਂ ਬੱਠਲ ਦਾ।
ਆਹ ਕਿਹਦਾ ਫੋਨ ਆਈ ਜਾਂਦਾ? ਹੈਲੋ,
ਹਾਂ ਹਰਪ੍ਰੀਤ,
ਕੌਣ?
ਚਾਚੀ ਬੋਲਦੀ ਆ ਪੁੱਤ ਤੇਰੀ।
ਅੱਛਾ, ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂਜੀ ਵਧੀਆ, ਤੁਸੀਂ ਠੀਕ ਹੋ?
ਹਾਂ ਠੀਕ ਹੈ ਪੁੱਤ ਮੈਂ ਤਾਂ। ਤੇ ਹੋਰ ਪ੍ਰਾਹੁਣਾ ਸਾਹਿਬ ਦਾ ਕੀ ਹਾਲ ਹੈ?
ਅੱਛਾ, ਵਧੀਆ ਨੇ।
ਅੱਛਾ, ਹੋਰ ਕੀ ਬਣਾਈ ਜਾਂਦੇ ਪੁੱਤ?
ਕੁਛ ਨੀ, ਬਸ ਚਾਚੀ ਜੀ ਕੰਮ ਜਿਹੀ ਕਰੀ ਜਾਂਦੀ ਸੀਗੀ।
ਅੱਛਾ, ਉਹ ਮੈਂ ਤਾਂ ਤੈਨੂੰ ਪੁੱਤ ਐਂ ਕਹਿੰਦੀ ਸੀਗੀ, ਮੈਂ ਕਿਹਾ ਨਾ ਪਿੰਡ ਦੇ ਵਿੱਚ ਬਲਾਈ ਗੱਲ ਉੱਡੀ ਪਈ ਐ ਤੇ ਵੀ ਸੱਚੀ ਐ ਕਿ ਮੈਂ ਕਿਹਾ ਹਰਪ੍ਰੀਤ ਨੂੰ ਪੁੱਛਦੀ ਆ ਚੱਲ।
ਹਾਂਜੀ।
ਤੇ ਵੀ ਉਹ ਕਿੱਕਰ ਸਿਉਂ ਕਹਿੰਦੇ ਵੀ ਮੁੱਕਰ ਗਿਆ ਕਹਿੰਦੇ ਜ਼ਮੀਨ ਦੇਣ ਤੋਂ ਲਾਡੀ ਨੂੰ।
ਕਾਹਦੀ ਚਾਚੀ? ਨਹੀਂ ਨਹੀਂ ਚਾਚੀ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਅੱਜ ਗਏ ਹੋਏ ਨੇ ਵੀਰੇ ਹੋਰੀ ਜ਼ਮੀਨ ਆਪਦੇ ਨਾਮ ਕਰਾਉਣ ਵਾਸਤੇ।
ਉਹ ਮੈਂ ਤਾਂ ਪੁੱਤ ਗੱਲ ਸੁਣੀ ਸੀ, ਮੈਂ ਤਾਂ ਕਰਕੇ ਮੈਂ ਕਿਹਾ ਚੱਲ ਮੈਂ ਹਰਪ੍ਰੀਤ ਨੂੰ ਪੁੱਛਦੀ ਆ, ਮੈਂ ਕਿਹਾ ਚੱਲ ਉਹਦੇ ਕੋਲ ਤਾਂ ਗੱਲ ਕਰੀ ਹੋਣੀ ਇਹਨਾਂ ਨੇ। ਤੇ ਮੈਂ ਕਿਹਾ ਚੱਲ ਤੇਰੀ ਮਾਂ ਨੂੰ ਤਾਂ ਕੀ ਪੁੱਛਣਾ ਫਿਰ, ਇਹਨੂੰ ਪਤਾ ਐ ਜੇ ਕਹਿ ਦਿੰਦੇ ਆ, ਕਹਿੰਦੇ ਵੀ ਬੜਕਾਈਆਂ ਲੈਂਦੀ ਫਿਰਦੀ ਐ ਐਵੇਂ ਹਨਾ।
ਨਹੀਂ ਨਹੀਂ ਚਾਚੀ, ਇਹਦੇ ਵਿੱਚ ਬਿੜਕ ਵਾਲੀ ਤਾਂ ਕੀ ਗੱਲ ਆ।
ਤੇ ਤਾਂ ਕਰਕੇ ਮੈਂ ਹਾਂ ਘਰੇ ਨਹੀਂ ਗਈ ਗੀ।
ਅੱਛਾ।
ਤੇ ਉਹ ਪੁੱਤ ਕਹਿੰਦੇ ਆ ਵੀ ਗੱਲ ਤਾਂ ਸੱਚੀ ਹੈ ਕਹਿੰਦੇ।
ਚਾਚੀ, ਮੇਰੇ ਕੋਲ ਤਾਂ ਘਰੋਂ ਕੋਈ ਫੋਨ ਨਹੀਂ ਆਇਆ, ਨਾ ਮੰਮੀ ਦਾ ਨਾ ਵੀਰੇ ਦਾ। ਗੱਲ ਸੱਚੀ ਹੈ ਇਹ?
ਹਾਂ ਗੱਲ ਤਾਂ ਪੁੱਤ ਸੱਚੀ ਹੈਗੀ, ਸਾਰੇ ਪਿੰਡ ਦੀ ਗੱਲ ਉੱਡੀ ਪਈ ਹੈ, ਕਹਿੰਦੇ ਵੀ ਕਿੱਕਰ ਸਿਉਂ ਮੁੱਕਰ ਗਿਆ। ਉਹ ਪੁੱਤ ਕੀਤਾ ਮਾੜਾ ਹੀ ਉਹਨੇ,
ਅੱਛਾ।
ਮਾੜਾ ਹੀ ਕੀਤਾ। ਹੁਣ ਪਹਿਲਾਂ ਤਾਂ ਜ਼ਬਾਨ ਕਰ ਲਈ ਚਾਰ ਬੰਦਿਆਂ 'ਚ ਹਨਾ, ਤੇ ਹੁਣ ਮੁੱਕਰ ਗਿਆ।
ਹੂੰ।
ਤੇ ਹੁਣ ਤੈਨੂੰ ਪਤਾ।
ਹਾਂ ਚਾਚੀ, ਉਹੀ ਤਾਂ ਗੱਲ ਹੈ, ਚਾਚੇ ਨੇ ਕਿਹਾ ਸੀਗਾ ਵੀ ਜ਼ਮੀਨ ਕਰਾਉਂਗਾ ਨਾਮ ਵੀਰੇ ਦੇ,
ਹਾਂ ਹਾਂ ਹਾਂ, ਤਾਂ ਹੀ ਮੈਂ ਤੈਨੂੰ ਕਹਿਨੀ ਆ।
ਤੇ ਫਿਰ ਹੁਣ ਆਹ ਗੱਲ ਕਿਵੇਂ? ਹਾਂਜੀ
ਹਾਂ ਕੀ ਪਤਾ ਭਾਈ ਲੋਕਾਂ ਨੇ ਸਿਖਾਤਾ ਹੋਵੇ, ਕੋਈ ਪਤਾ ਨੀ ਪੁੱਤ ਅੱਜ ਕੱਲ।
ਚਾਚੀ, ਕਦੇ ਗੱਲ ਝੂਠੀ ਤਾਂ ਨਹੀਂ ਹੈਗੀ, ਕਿਸੇ ਨੂੰ ਹੀ ਫੈਲਾਤੀ ਹੋਊਗੀ ਗੱਲ।
ਨਾ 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 ਪੁੱਤ, ਜੇ ਝੂਠੀ ਹੁੰਦੀ ਫਿਰ ਮੈਂ ਕਾਹਨੂੰ ਕਰਦੀ ਸੀ ਗੱਲ। ਮੈਂ ਤਾਂ ਪਹਿਲਾਂ ਸੱਚ ਸਾਰਾ ਸੁਣ ਕੇ ਇੱਕ ਦੋ ਬੰਦੇ ਤੋਂ ਪੁੱਛ ਪੜਤਾਲ ਕਰਕੇ ਮੈਂ ਫੇਰ ਤੈਨੂੰ ਫੋਨ ਕਰਕੇ ਪੁੱਛਦੀ ਐ ਵੀ ਉਹਦਾ ਹੱਕ ਨਹੀਂ ਸੀ ਬਣਦਾ ਪੁੱਤ, ਜਦੋਂ ਉਹਨੇ ਇੱਕ ਵਾਰੀ ਜ਼ਬਾਨ ਕਰ ਲਈ ਸੀ, ਆਪਦੀ ਜ਼ਬਾਨ ਤੇ ਪੂਰਾ ਉਤਰਦਾ।
ਚਾਚੀ ਫਿਰ ਉਹੀ ਤਾਂ ਗੱਲ, ਜਾਂ ਤਾਂ ਫਿਰ ਚਾਚਾ ਉਹ ਤਾਂ ਜ਼ਬਾਨ ਹੀ ਨਾ ਕਰਦਾ, ਉਹਦੀ ਮੁੱਕਰ ਜਾਂਦਾ।
ਹਾਂ, ਤੇ ਤੇਰੇ ਕੋਲ ਜਮਾ ਨੀ ਗੱਲ ਕਰੀ ਘਰਦਿਆਂ ਨੇ?
ਨਹੀਂ, ਮੇਰੇ ਕੋਲ ਤਾਂ ਕਿਸੇ ਦਾ ਨਹੀਂ ਫੋਨ ਆਇਆ।
ਚੱਲ ਮੇਰੀ ਗੱਲ ਸੁਣ ਪੁੱਤ, ਮੈਂ ਜਾਣਾ ਫਿਰ ਰਿਹਾ ਨਹੀਂ ਜਾਂਦਾ। ਜਦੋਂ ਤੁਹਾਡਾ ਮਾੜਾ ਹੁੰਦਾ ਨਾ ਤੇ ਉਦੋਂ ਮੇਰਾ ਤਾਂ ਆਪਦਾ ਢਿੱਡ ਬਲਾਈ ਮੱਚਦਾ। ਤੇ ਤੈਨੂੰ ਮੈਂ ਐਂ ਕਹਿਨੀ ਆ ਪੁੱਤ ਹੁਣ, ਚੱਲ ਜੇ ਤੇਰੇ ਕੋਲੇ ਨਹੀਂ ਗੱਲ ਕਰੀ ਤੇ ਤੂੰ ਪੁੱਛੀ ਨਾ ਚੰਗਾ ਘਰੇ। ਜੇ ਤਾਂ ਤੇਰੇ ਕੋਲੇ ਆਪ ਦੀ ਆਪ ਫੋਨ ਆ ਗਿਆ ਤਾਂ ਠੀਕ ਹੈ, ਨਹੀਂ ਪੁੱਤ ਮੇਰਾ ਨਾਂ ਨਾ ਲਈਂ ਚੰਗਾ।
ਨਹੀਂ ਨਹੀਂ ਚਾਚੀ, ਤੁਹਾਡਾ ਤਾਂ ਨਾਮ ਨਹੀਂ ਲੈਂਦੀ। ਚਾਚੀ, ਮੈਂ ਘਰੇ ਕਿਉਂ ਨਾ ਫੋਨ ਕਰਾਂ? ਹੁਣ ਐਡੀ ਵੱਡੀ ਗੱਲ ਤਾਂ ਮੈਂ ਪੁੱਛੂੰਗੀ ਘਰੇ ਫੋਨ ਕਰਕੇ।
ਨਹੀਂ ਪੁੱਤ, ਕੋਈ ਨਾ, ਇੱਕ ਵਾਰੀ ਤੂੰ ਉਡੀਕ ਲੈ ਫੋਨ ਫਾਨ ਉਹਨਾਂ ਦਾ। ਤੇ ਪਤਾ ਕੀ ਹੈਗਾ, ਫਿਰ ਐਂ ਜੇ ਕਹਿ ਦੇਣਗੇ ਮੈਨੂੰ ਵੀ ਖਾਨੇ ਸਾਡੀ ਕੁੜੀ ਕੋਲੇ ਫੋਨ ਕੀਤਾ ਇਹਨੇ, ਵਿੜਕਾਂ ਲੈਂਦੀ ਐ। ਤੇ ਮੈਂ ਤੈਨੂੰ ਪਤਾ ਤਾਂ ਹੈਗਾ, ਮੈਂ ਤਾਂ ਤੁਹਾਡੇ ਸੰਸੇ 'ਚ ਅੱਧੀ ਹੋਈ ਰਹਿੰਦੀ ਐ। ਤੇ ਵੀ ਕੀ ਭਾਈ ਆਪਦੇ ਜਵਾਕਾਂ ਵਰਗੇ ਹੈਗੇ ਹੋ, ਇਕੱਠੇ ਖੇਡੇ ਹੋ ਹਨਾ।
ਹਾਂਜੀ ਚਾਚੀ।
ਤਾਂ ਕਰਕੇ ਪੁੱਤ ਮੈਨੂੰ ਤਾਂ ਫਿਕਰ ਆਉਂਦਾ ਤੁਹਾਡਾ।
ਚਲ ਜੇ ਆਪਦਾ ਸਮਝਦੇ ਤਾਂ ਹੀ ਢਿੱਡ ਮੱਚਦਾ ਤੁਹਾਡਾ।
ਹਾਂ, ਤੇ ਪਰ ਪੁੱਤ ਗੱਲ ਕਰੀ ਨਾ ਚੰਗਾ, ਮੇਰਾ ਨਾਂ ਨਾ ਜਮਾ ਲਈਂ।
ਠੀਕ ਹੈ ਚਾਚੀ।
ਹਾਂ, ਚੰਗਾ ਪੁੱਤ ਫਿਰ।
ਚੰਗਾ। ਹੁਣ ਇਹ ਕੀ ਗੱਲ ਹੋ ਗਈ? ਉਦੋਂ ਤਾਂ ਚਾਚਾ ਕਹਿੰਦਾ ਸੀ ਵੀ ਕਰਵਾ ਦੂੰਗਾ ਜ਼ਮੀਨ ਨਾਂ। ਹਾਏ, ਹੁਣ ਕੀ ਹੋਊਗਾ?
ਓਏ ਹਾਂ ਗੁਰਦਿੱਤਿਆ, ਬੋਲ। ਕਿੱਥੇ ਜਾਣਾ? ਓਏ ਨਹੀਂ ਨਹੀਂ, ਕੋਈ ਨਹੀਂ, ਉੱਥੇ ਆਪਾਂ ਕੱਲ ਚੱਲੇ ਆਵਾਂਗੇ। ਕੱਲ ਨੂੰ ਦਵਾ ਲਿਆਊਂ ਮੱਝ ਤੈਨੂੰ ਮੈਂ। ਓਏ ਤੂੰ ਤਾਂ ਰਿਸ਼ਤੇਦਾਰ ਸੱਦੀ ਬੈਠਾ, ਮੇਰੀ ਵੀ ਮਜਬੂਰੀ ਨੂੰ ਸਮਝ ਫਿਰ। ਓਏ ਮਜਬੂਰੀ ਤਾਂ ਹੁਣ ਤੈਨੂੰ ਮੈਂ ਕੀ ਦੱਸਾਂ। ਉਹ ਜ਼ਮੀਨ ਨਾਂ ਕਰਾਉਣੀ ਆ ਅਸੀਂ ਮੇਰੇ ਸਾਲੇ ਦੇ ਨਾਲ। ਹਾਂ, ਉੱਥੇ ਜਾਣਾ ਕਚਹਿਰੀਆਂ 'ਚ। ਉਹ ਯਾਰ ਕਚਹਿਰੀਆਂ ਦੇ ਕੰਮ ਐ ਥੋੜਾ ਹੀ ਛੱਡੇ ਜਾਂਦੇ ਹੁੰਦੇ ਆ ਵੀ ਕੱਲ ਨੂੰ ਹੋ ਜੂ। ਮੈਂ ਸਾਰੇ ਸੱਦੀ ਬੈਠਾ, ਨੰਬਰਦਾਰ ਸੱਦਿਆ। ਉਹ ਨਹੀਂ, ਕੋਈ ਨਹੀਂ, ਮੱਝ ਕਿਤੇ ਨਹੀਂ ਭੱਜੀ ਜਾਂਦੀ, ਕਿਤੇ ਨਹੀਂ ਸੌਦਾ ਹੁੰਦਾ। ਕੋਈ ਨਹੀਂ, ਆਪਾਂ ਕੱਲ ਨੂੰ ਚੱਲੇ ਆਵਾਂਗੇ। ਉਹ ਫਿਰ ਤੂੰ ਮੈਨੂੰ ਵੀ ਸਮਝ, ਤੈਨੂੰ ਕਿਹਾ ਤਾਂ ਸੀ ਵੀ ਕੋਈ ਗੱਲ ਨਹੀਂ, ਤੈਨੂੰ ਮੱਝ ਦਵਾ ਲਿਆਊਂ। ਓਹੋ, ਉਹ ਯਾਰ ਐਡਾ ਵੱਡਾ ਕੰਮ ਆ ਸਾਡਾ, ਹੈ ਜੇ ਕੋਈ ਨਿੱਕਾ ਮੋਟਾ ਕੰਮ ਹੁੰਦਾ ਤਾਂ ਮੈਂ ਛੱਡ ਵੀ ਦਿੰਦਾ। ਬਾਕੀ ਤੂੰ ਐਂ ਦੇਖ, ਖਾਸ ਰਿਸ਼ਤੇਦਾਰੀ ਆ। ਹੁਣ ਜੇ ਮੈਂ ਆਪਦੇ ਸਹੁਰਿਆਂ ਨਾਲ ਨਾ ਖੜੂੰ, ਹੋਰ ਦੱਸ ਕਿਹਦੇ ਨਾਲ ਖੜੂੰ? ਉਹ ਨਹੀਂ ਨਹੀਂ, ਅੱਜ ਨਹੀਂ ਟਾਈਮ ਹੈਗਾ। ਠੀਕ ਆ, ਠੀਕ ਆ, ਚੱਲ ਕੋਈ ਨਹੀਂ, ਆਪਾਂ ਕੱਲ ਨੂੰ ਚੱਲਦੇ ਆ। ਚੰਗਾ ਚੰਗਾ। ਲੈ ਦੇਖ ਲਾ, ਇਹ ਉਹੀ ਖੋਲਿਆਂ ਚ ਉਲਝੇ ਖੜੇ ਆ, ਉਧਰ ਕਰੋੜਾਂ ਦੇ ਭਾਅ ਦੀ ਜ਼ਮੀਨ ਹੱਥ ਲੱਗੂਗੀ। ਉਹ ਹਰਪ੍ਰੀਤ!
ਹਾਂਜੀ।
ਮੈਂ ਤੈਨੂੰ ਐ ਕਹਿੰਦਾ ਸੀ, ਕੱਢ ਮੇਰੇ ਕੱਪੜੇ ਕੁੱਪੜੇ, ਮੈਂ ਹੋਵਾਂ ਤਿਆਰ ਤੇ ਜਾਵਾਂ ਫਿਰ, ਲੇਟ ਹੋਈ ਜਾਣਾ।
ਕਿੱਥੇ ਜਾਣਾ?
ਲੈ ਤੈਨੂੰ ਦੱਸਿਆ ਤਾਂ ਸੀ ਵੀ ਅੱਜ ਚਾਚੇ ਵਾਲੀ ਜ਼ਮੀਨ ਨਾਂ ਕਰਾਉਣੀ ਆ।
ਕਿਤੇ ਨਹੀਂ ਜਾਣਾ ਤੁਸੀਂ।
ਕਿਤੇ ਨਹੀਂ ਜਾਣਾ? ਕੀ ਗੱਲ, ਕਿਉਂ ਜਾਣਾ ਕਿਉਂ ਨਹੀਂ?
ਚਾਚੇ ਨੇ ਮਨਾ ਕਰਤਾ ਜ਼ਮੀਨ ਨਾਂ ਕਰਾਉਣ ਤੋਂ।
ਕੀ?
ਕਿਉਂ ਮਨਾ ਕਿਉਂ ਕਰਤਾ?
ਪਤਾ ਨਹੀਂਗਾ ਜੀ ਮੈਨੂੰ ਤਾਂ।
ਉਹ ਯਾਰ ਕੱਲ ਤਾਂ ਉਹ ਨਾ ਕਰਾਉਣ ਨੂੰ ਰਾਜੀ ਸੀ, ਅੱਜ ਮਨਾ ਵੀ ਕਰਤਾ ਹੈ। ਤੈਨੂੰ ਕਿਹਨੇ ਦੱਸਿਆ ਤੈਨੂੰ ਇਹ ਗੱਲ?
ਮੈਨੂੰ ਤਾਂ ਚਾਚੀ ਦਾ ਫੋਨ ਆਇਆ ਸੀਗਾ ਪਿੰਡੋਂ, ਚਾਚੀ ਨੇ ਦੱਸੀ ਹੈ ਸਾਰੀ ਗੱਲ।
ਉਹ ਤੈਨੂੰ ਲਾਡੀ ਨਾਲ ਤਾਂ ਗੱਲ ਕਰੀ ਹੋਊ ਤੂੰ, ਉਹਨੇ ਤਾਂ ਕੋਈ ਦੱਸਿਆ ਹੋਊ।
ਨਹੀਂ, ਮੈਨੂੰ ਘਰੋਂ ਕਿਸੇ ਦਾ ਫੋਨ ਨਹੀਂ ਆਇਆ, ਨਹੀਂ ਦੱਸੀ ਮੈਨੂੰ ਕੋਈ ਵੀ ਗੱਲ ਵੀ ਕੀ ਗੱਲ ਹੋਈ ਆ।
ਉਹ ਯਾਰ ਹੋਈ ਕੀ ਜਾਂਦਾ ਇਹ, ਮੈਨੂੰ ਤਾਂ ਐ ਨਹੀਂ ਸਮਝ ਆਉਂਦੀ, ਕਦੇ ਰਾਜੀ ਹੋ ਜਾਂਦੇ ਆ, ਕਦੇ ਮੁੱਕਰ ਜਾਂਦੇ ਆ। ਹੈ ਉਹਦੇ ਚਾਚੇ ਨੇ ਜ਼ਬਾਨ ਕਰੀ ਸੀ ਵੀ 3 ਕਿੱਲੇ ਨਾ ਕਰਾਉਂਗਾ, ਹੁਣ ਕਿਉਂ ਮੁੱਕਰ ਗਿਆ ਉਹ?
ਹੁਣ ਜੀ ਮੈਨੂੰ ਕੀ ਪਤਾ, ਮੇਰੀ ਕਿਹੜਾ ਗੱਲ ਹੋਈ ਹੈ ਕਿਸੇ ਨਾਲ।
ਉਹ ਇੰਨੀ ਕੁ ਤਾਂ ਬਿੜਕ ਤੂੰ ਰੱਖ ਹੀ ਸਕਦੀ ਆ, ਉਹ ਤਾਂ ਸਾਰਾ ਦਿਨ ਫੋਨ ਨੂੰ ਚੁੰਬੜੀ ਰਹਿੰਦੀ ਆ ਤੂੰ।
ਮੈਂ ਕੀ ਬਿੜਕ ਰੱਖਾਂ ਜੀ, ਹੁਣ ਘਰੇ ਫੋਨ ਬਾਰ-ਬਾਰ ਕਰਕੇ ਥੋੜੀ ਪੁੱਛੀ ਜਾਵਾਂ ਵੀ ਜ਼ਮੀਨ ਦਾ ਕੀ ਬਣਿਆ, ਜ਼ਮੀਨ ਕਰਾਤੀ ਆਪਣੇ ਨਾਮ।
ਉਹ ਮੈਂ ਤੈਨੂੰ ਐਂ ਤਾਂ ਨਹੀਂ ਕਹਿੰਦਾ ਵੀ ਤੂੰ ਵਾਰੀ-ਵਾਰੀ ਫੋਨ ਕਰਕੇ ਪੁੱਛੀ ਚੱਲ, ਕੋਈ ਮਾੜੀ ਮੋਟੀ ਬਿੜਕ ਤਾਂ ਰੱਖੀ ਦੀ ਹੁੰਦੀ ਆ ਮੋਟੇ ਦਿਮਾਗ ਦੇ।
ਬਿੜਕ ਕੀ, ਹੁਣ ਚਾਚੇ ਨੇ ਉਹ ਤਾਂ ਸਾਰੇ ਸਾਹਮਣੇ ਜ਼ਬਾਨ ਕੀਤੀ ਸੀ ਵੀ ਮੈਂ ਕਰਵਾ ਦੂੰਗਾ 3 ਕਿੱਲੇ ਨਾਮ, ਹੁਣ ਚਾਚਾ ਕਿਉਂ ਮੁੱਕਰ ਗਿਆ ਇਹ ਗੱਲ ਮੈਨੂੰ ਕੀ ਪਤਾ।
ਮੇਰੀ ਗੱਲ ਸੁਣ, ਮੈਂ ਕਿਹਦੇ ਮਾਰਾ ਫਿਰਦਾ? ਸੋਡੇ ਮਾਰਾ ਹੀ ਫਿਰਦਾ, ਤੇਰੇ ਭਰਾ ਮਾਰਾ ਹੀ ਫਿਰਦਾ ਹੈ।
ਤੁਸੀਂ ਤਾਂ ਫਿਰਦੇ ਹੋ, ਚਾਚਾ ਤਾਂ ਨਹੀਂ ਸੋਚਦਾ।
ਉਹ ਯਾਰ ਚਾਚੇ ਨੂੰ ਜਦੋਂ ਹੁਣ ਬਰਿਆ ਵਿਆ ਸੀ ਉਹ ਹੈ, ਹੁਣ ਕਹਿੰਦਾ ਸੀ ਮੈਂ ਨਾ ਕਰਾ ਦੂੰ, ਉਹ ਤਾਂ ਫਿਰ ਹੁਣ ਆਪਣੀ ਗਲਤੀ ਆ। ਮੈਂ ਕਿੱਦੇ ਦਾ ਪਿੱਟੀ ਜਾਂਦਾ ਵੀ ਚੱਲ ਨਾ ਕਰਾ ਲਗੇ, ਚੱਲ ਨਾ ਕਰਾ ਲਗੇ, ਮੈਂ ਵਿਹਲਾ ਨਹੀਂ, ਮੈਂ ਵਿਹਲਾ ਨਹੀਂ, ਆ ਹੁਣ ਤੁਰਿਆ ਫਿਰੂ ਡੰਡੇ ਵਜਾਉਂਦਾ।
ਤੇ ਹੁਣ ਹੋਰ ਕੰਮਾਂ 'ਚ ਵਿਹਲ ਮਿਲੇ ਤਾਂ ਹੀ ਜਾਵੇ।
ਜਿਹੜੇ ਕੰਮ ਪਹਿਲਾਂ ਕਰਨ ਵਾਲੇ ਹੁੰਦੇ ਆ ਨਾ, ਉਹਨਾਂ ਨੂੰ ਟਾਈਮ ਦੇਈਦਾ ਹੁੰਦਾ ਆ, ਪਸ਼ੂਆਂ ਦੀਆਂ ਪੂਛਾਂ ਮਰੋੜੇ ਨਾਲ ਕੁਝ ਨਹੀਂ ਮਿਲਦਾ।
ਤੇ ਤੁਸੀਂ ਵਗ ਜਾਂਦੇ ਪਿੰਡ, ਲੈ ਜਾਂਦੇ ਵੀਰੇ ਨੂੰ।
ਉਹ ਮੈਂ ਐਵੇਂ ਉੱਥੇ ਤੁਰਿਆ ਫਿਰਾਂ ਜਦੋਂ ਮੂਹਰਲਾ ਬੰਦਾ ਹੀ ਨਹੀਂ ਤੁਰਦਾ, ਜੇ ਲਾਡੀ ਕਾ ਵਿਹਲਾ ਹੋਊਗਾ ਫੇਰ ਹੀ ਜਾਊਂ।
ਜੇ ਵਿਹਲਾ ਹੁੰਦਾ ਨਾ ਵੀ ਹੁੰਦਾ ਫੇਰ ਵੀ ਹੋ ਜਾਂਦਾ ਤੁਹਾਨੂੰ ਦੇਖ ਕੇ ਵਿਹਲਾ ਉਹ।
ਉਹ ਯਾਰ ਕਿਹੜਾ ਉਹਦਾ, ਮੈਨੂੰ ਤਾਂ ਲੱਗਦਾ ਆਪਦਾ ਹੀ ਇਰਾਦਾ ਨਹੀਂ। ਬਾਕੀ ਕੋਈ ਗੱਲ ਨਹੀਂ, ਮੈਂ ਦੇਖਦਾ, ਐਂ ਤਾਂ ਨਹੀਂ ਜ਼ਮੀਨ ਹੱਥੋਂ ਜਾਣ ਦਿੰਦੇ।
ਆਪਦਾ ਇਰਾਦਾ ਤਾਂ ਕਿਉਂ ਨਹੀਂ, ਜੇ ਆਪਦਾ ਇਰਾਦਾ ਨਾ ਹੁੰਦਾ ਫਿਰ ਕਾਹਨੂੰ ਜਾਂਦੇ।
ਉਹ ਮੈਨੂੰ ਦਿਸੀ ਜਾਂਦੇ ਆ ਤੁਹਾਡੇ ਇਰਾਦੇ ਤਾਂ, ਕੋਈ ਗੱਲ ਨਹੀਂ ਹੈ। ਹੁਣ ਜੇ ਸਿੱਧੀ ਉਂਗਲ ਨਾਲ ਘਿਓ ਨਹੀਂ ਨਾ ਨਿਕਲਦਾ, ਹੁਣ ਟੇਢੀ ਨਾਲ ਕੱਢਣਾ ਪਊ ਤੇ ਮੈਂ ਹੀ ਕਰਕੇ ਦਿਖਾਊਂ ਸਾਰਾ ਕੁਝ।
ਹੁਣ ਤੁਸੀਂ ਕੀ ਕਰਦੇ ਹੋ ਹੁਣ?
ਉਹ ਕੋਈ ਨਹੀਂ, ਹਰੇਕ ਗੱਲ ਤੈਨੂੰ ਦੱਸਣੀ ਜ਼ਰੂਰੀ ਨਹੀਂ।
ਕਿੱਥੇ ਜਾਂਦੇ ਹੋ ਜੀ? ਹਾਏ, ਹੁਣ ਹੋਰ ਹੀ ਸਿਆਪਾ ਹੋ ਗਿਆ ਆ, ਕਿੱਧਰੋਂ ਜ਼ਮੀਨ ਜਿਹਦਾ ਪੰਗਾ ਪਾਤਾ ਚਾਚੇ ਨੇ। ਪਤਾ ਨਹੀਂ ਮੇਰੇ ਵੀਰੇ ਵਿਚਾਰੇ ਦਾ ਕੀ ਹੁੰਦਾ ਹੋਊ, ਉਹਦਾ ਘਰ ਬਸੂਗਾ ਕਿ ਨਹੀਂ, ਮੈਨੂੰ ਤਾਂ ਕੁਝ ਨਹੀਂ ਦਿਖਦਾ ਹੁਣ ਅੱਗੇ।
ਕਦੇ ਉਹ ਦਿਨ ਵੀ ਹੁੰਦੇ ਸੀ ਜਿਹੜੇ ਅਸੀਂ ਹੱਸਦੇ ਸੀ, ਵਧੀਆ ਇਕੱਠੇ ਰਹਿੰਦੇ ਸੀ। ਨਾਲੇ ਜਿੰਨੀ ਕਮਾਈ ਕਰਦਾ ਸਾਰੇ ਆੜ੍ਹਤੀਆਂ ਤੋਂ ਫੜ ਕੇ ਪੈਸੇ ਮੈਨੂੰ ਫੜਾਉਂਦਾ, ਮੇਰੇ ਤੋਂ ਪੁੱਛ ਗੱਲ ਕਰਦਾ ਸੀ। ਪਰ ਆਹ ਨਹੀਂ ਸੀ ਪਤਾ ਵੀ ਅੱਜ ਆਹ ਵੀ ਦਿਨ ਦੇਖਣੇ ਪੈਣਗੇ।
ਕੀ ਮਨਾ, ਕਿਉਂ ਆ ਜ਼ਿੰਦਗੀ 'ਚ ਦੁੱਖ ਲਿਆ ਤੇ ਸੋਚਿਆ ਨਹੀਂ ਸੀ ਕਦੇ।
ਸੁਖਪਾਲ।
ਹਾਂ।
ਪਈਆਂ।
ਹੋਰ ਇੱਥੇ ਨਾ ਬੈਠ।
ਹਾਂ।
ਇਧਰਲੇ ਪਾਸੇ ਆ ਕੇ ਬੈਠ, ਪੈਰਾਂ ਕੰਨੀ ਨਹੀਂ ਬੈਠਦੇ ਹੁੰਦੇ ਬੰਦੇ, ਸਰਾਣੇ ਕੰਨੀ ਬੈਠਦੇ ਹੁੰਦੇ ਆ।
ਉਹ ਲੈ ਕੋਈ ਗੱਲ ਐ, ਮਾਲਕ ਬਹਿੰਦਾ ਹੁੰਦਾ ਘਰ ਦਾ ਮੰਜੇ ਦੇ ਸਰਾਣੇ ਵਾਲੀ ਪਾਸੇ, ਤੇ ਤੂੰ ਮਾਲਕਣਾ ਸਮਾਦੀ।
ਨਹੀਂ।
ਹੈਂ?
ਲੈ, ਤੂੰ ਮਾਲਕ ਨਹੀਂ?
ਹੋ ਹੋ, ਮਾਲਕ ਤਾਂ ਹੈਗਾ, ਪਰ ਵੱਡੀ ਤੂੰ ਆ ਨਾ ਮਾਲਕ ਇਸ ਘਰ ਦੀ।
ਫੇਰ? ਨਹੀਂ ਨਹੀਂ, ਮੈਂ ਤਾਂ ਸਾਰੇ ਕਾਸੇ ਦਾ ਮਾਲਕ ਤੈਨੂੰ ਸਮਝਦੀ ਆ।
ਅੱਛਾ।
ਹਾਂ।
ਤੇ ਮੇਰੀ ਗੱਲ ਸੁਣ।
ਹਾਂ।
ਕੱਲ ਤੂੰ ਮੈਨੂੰ ਕਿਹਾ ਸੀਗਾ ਵੀ ਮੈਂ ਕੱਪੜੇ ਕੁੱਪੜੇ ਲੈ ਕੇ ਆਉਣੇ ਆ।
ਹਾਂ, ਲੈ ਕੇ ਆਉਣੇ ਆ।
ਪੈਸੇ ਕਹੇ ਸੀਗੇ, ਆ ਲੈ ਕੁਛ ਪੈਸੇ ਮੈਂ ਤੈਨੂੰ ਲਿਆ ਤੇ 10,000 ਰੁਪਇਆ।
ਲਿਆਂਦੇ? ਠੀਕ ਹੈ।
ਬਾਕੀ ਜਿਹੜਾ ਕੁਛ ਲੈ ਕੇ ਆਉਣਾ, ਠੀਕ ਹੈ ਨਾ, ਆੜਤੀ ਨੂੰ ਮੈਂ ਕਰਤਾ ਫੋਨ, ਜੇ ਤਾਂ ਤੁਸੀਂ ਉੱਥੋਂ ਪੈਸੇ ਫੜਨੇ ਹੋਏ ਪੈਸੇ ਫੜ ਲਿਓ, ਨਹੀਂ ਤਾਂ ਜਿੱਥੋਂ ਸੌਦਾ ਲੈ ਕੇ ਆਉਣਾ ਸਿੰਦਰ ਬਾਣੀਆਂ ਦੇ, ਬਸ ਉੱਥੇ ਜਾ ਕੇ ਸੌਦੇ ਵਾਲੇ ਕੋਲ ਫੋਨ ਕਰਾ ਦਿਓ, ਠੀਕ ਹੈ।
ਠੀਕ ਹੈ, ਠੀਕ ਹੈ।
ਆਹ ਲੀੜੇ ਕੱਪੜੇ ਵਾਲੇ ਪੈਸੇ ਤੈਨੂੰ ਮੈਂ ਦੇਤੇ ਆ।
ਬਸ ਠੀਕ ਹੈ, ਕੋਈ ਨਾ, ਮੈਂ ਲਾਡੀ ਨੂੰ ਕਹਿ ਦੂੰਗੀ, ਲੈ ਕੇ ਜਾਊਂਗੀ ਲਾਡੀ ਨੂੰ ਨਾਲ, ਉਹ ਵੀ ਲਿਆਊ ਕੱਪੜੇ, ਹਰਪ੍ਰੀਤ ਦੇ ਵੀ ਲੈ ਆਵਾਂਗੇ।
ਹਾਂ, ਲਾਡੀ ਨੂੰ ਲੈ, ਹਾਂ ਹਰਪ੍ਰੀਤ ਦੇ ਵੀ ਲਿਆਓ, ਦੋਨਾਂ ਦੇ ਕੱਪੜੇ ਲਿਆਓ।
ਹਾਂ, ਦੋਨਾਂ ਦੇ ਲੈ ਆਵਾਂਗੇ।
ਹਾਂ ਆਇਆ ਨਾ, ਫਿਰ ਗੱਲ ਸੁਣ ਵੀ ਕੱਲ ਨੂੰ ਆਪਾਂ ਹਰਪ੍ਰੀਤ ਦਾ ਵਿਆਹ ਵੀ ਕਰਨਾ, ਹੋਰ ਸਮਾਨ ਸੱਲਾ ਸਾਰਾ ਬਣਾਉਣਾ ਆਪਾਂ ਹੁਣ।
ਤੇ ਹੋਰ
ਨਾਲੇ ਮੇਰੀ ਗੱਲ ਸੁਣ, ਐ ਨਾ ਸੋਚੀ ਵੀ ਜੇ ਮੈਂ ਪੈਸੇ ਤੈਨੂੰ ਨਹੀਂ ਦਿੰਦਾ ਜਾਂ ਕੋਈ ਉਹ ਕਰਦਾ ਵੀ ਪੈਸੇ ਤੇ ਹੱਕ ਨਹੀਂ ਤੇਰਾ, ਸਾਰੀ ਜ਼ਮੀਨ ਜਾਇਦਾਦ ਸਭ ਤੇ ਤੇਰਾ ਹੱਕ ਹੈ।
ਹੋਰ ਉਹਦਾ ਵੀ ਲਿਆਉਣਾ। ਚੱਲ। ਨਹੀਂ,
ਆਦੇ ਤੈਨੂੰ ਪੈਸਾ ਲਿਆ ਕੇ ਇੱਕ ਇੱਕ ਰੁਪਈਆ ਫੜਾ ਦਿੰਦਾ ਨਾ ਮੈਂ, ਠੀਕ ਹੈ ਨਾ, ਇਹ ਤੇਰੇ ਹੀ ਹੈ ਤੇ ਬੱਚੇ ਵੀ ਮੇਰੇ ਹੀ ਹੈ।
ਠੀਕ ਹੈ। ਹਾਂ। ਹਾਂ, ਤੇ ਐਂ ਤਾਂ ਮੈਨੂੰ ਵੀ ਮਾਣ ਹੈ ਵੀ ਸਾਰਾ ਕੁਝ ਜਵਾਕ ਵੀ ਤੇਰੇ ਆ ਤੇ ਤੂੰ ਵੀ ਸਾਡਾ ਹੀ ਹੈ। ਹੈਂ,
ਹਾਂ ਬਸ ਬਸ ਮੈਂ ਤੈਨੂੰ ਇਹ ਗੱਲ ਕਹਿਣਾ ਵੀ ਆਪਾਂ ਹੁਣ ਹਰਪ੍ਰੀਤ ਦਾ ਵਿਆਹ ਕਰਨਾਗਾ ਤੇ ਵਿਆਹ ਦੇ ਵਿੱਚ ਕਿਸੇ ਤਰ੍ਹਾਂ ਦੀ ਕਮੀ ਨਹੀਂ ਹੋਣੀ ਚਾਹੀਦੀ।
ਠੀਕ।
ਮੇਰੀ ਵੀ ਧੀ ਆ ਉਹ, ਮੇਰੇ ਤਾਂ ਬੱਚੇ ਹੋਏ ਨਹੀਂ, ਮੇਰੇ ਘਰ ਵਿਆਹ ਹੋਇਆਗਾ, ਠੀਕ ਹੈ, ਉਹ ਇਹੀ ਜਵਾਕ ਆ ਮੇਰੇ।
ਆਏ ਨਾ ਕਿਹਾ ਕਰ ਵੀ ਮੇਰੇ ਬੱਚੇ ਹੋਏ ਨਹੀਂ, ਮੇਰਾ ਕਿਹੜਾ ਵਿਆਹ ਹੋਇਆ।
ਉਹ ਚੱਲ ਕੋਈ ਨਹੀਂ, ਇਹ ਮੇਰੀ ਹੈ ਜਵਾਕ, ਇਹ ਕਿਹੜਾ ਬੇਗਾਨੇ ਆ।
ਲੈ ਹੂੰ, ਜਵਾਕ ਤਾਂ ਹੀ ਤਾਂ ਮੈਂ ਕਹਿੰਦੀ ਵੀ ਜਵਾਕ ਕਿਹੜਾ ਬਗਾਨਾ ਸਮਝਦੇ ਆ, ਉਹ ਵੀ ਤਾਂ ਆਪਦਾ ਪਿਓ ਹੀ ਸਮਝਦੇ ਆ।
ਹਾਂ ਹਾਂ,
ਤੇ ਨਾਲੇ ਮੈਂ ਐਂ ਕਹਿੰਦੀ ਸੀ ਵੀ ਦੋ ਕੁੜਤੇ ਪਜਾਮੇ ਤੈਨੂੰ ਲਿਆ ਦਾਂ।
ਉਹ ਮੇਰੇ ਕੋਲ ਹੈਗੇ ਆ ਚੰਗੇ ਭਲੇ ਦੋ ਚਿੱਟੇ ਸਮਾਏ ਤਾਂ ਸੀ ਹੁਣ ਇਹਨਾਂ ਦੇ ਭੋਗ ਦੇ ਉੱਤੇ ਜਲੌਰੇ ਕਿਤੇ।
ਚਿੱਟੇ ਤਾਂ ਸਮਾਏ ਸੀ, ਚਿੱਟੇ ਤਾਂ ਪਏ, ਰੰਗਦਾਰ ਲਿਆ ਦੂੰਗੀ, ਖੇਤ ਬੰਨੇ ਵਧੀਆ ਪਾ ਕੇ ਜਾਇਆ ਕਰ।
ਉਹ ਰੰਗਦਾਰ ਕਿੱਥੇ ਸੋਹਣਾ ਲੱਗਦਾ, ਕੁੜੀ ਦਾ ਵਿਆਹ ਕਰਨਾ ਅਗਲਾ ਕਹੂਗਾ ਵੀ ਰੰਗਦਾਰ ਚਾਚੇ ਨੇ ਪਾਏ ਕੱਪੜੇ ਹੈ, ਉਹ ਠੀਕ ਨਹੀਂ ਲੱਗਦਾ ਹੁੰਦਾ।
ਹਾਂ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਉਹੀ ਨਾ ਕਰਿਆ ਕਰ ਤੂੰ।
ਕੋਈ ਨਹੀਂ, ਜਦੋਂ ਆਪਾਂ ਲਾਡੀ ਦਾ ਵਿਆਹ ਕੀਤਾ ਉਦੋਂ ਆਪਾਂ ਪਾ ਲਾਂਗੇ ਰੰਗਦਾਰ ਬਥੇਰੇ, ਉਦੋਂ ਆਪਾਂ ਮੁੰਡੇ ਵਾਲੇ ਹੋਵਾਂਗੇ, ਹੈਨਾ।
ਹਾਂ, ਚੰਗਾ, ਠੀਕ ਹੈ, ਇਹ ਵੀ ਗੱਲ ਠੀਕ ਹੈ।
ਹਾਂ ਰੋਟੀ ਤਾਂ ਮੈਂ ਖਾਊਂਗਾ।
ਤੇ ਰੋਟੀ ਖਾਏਂਗਾ?
ਹਾਂ ਚਾਹ ਬਣਾਉਣੀ ਆ ਰੋਟੀ। ਮੇਰੀ ਗੱਲ ਸੁਣ, ਲੱਸੀ ਪਈ ਹੈ?
ਹਾਂ, ਪਈ ਹੈ ਲੱਸੀ ਤਾਂ।
ਹਾਂ ਲੱਸੀ ਪੀਣੀ ਆ, ਲੱਸੀ।
ਚੱਲ ਮੈਂ ਲਿਆ ਕੇ ਦਿੰਨੀ ਆ।
ਮੇਰੀ ਗੱਲ ਸੁਣ, ਪਹਿਲਾਂ ਮੇਰੀ ਗੱਲ ਸੁਣ ਕੇ ਜਾ।
ਹਾਂ। ਹੂੰ,
ਮੈਨੂੰ ਨਾ ਹਰਪ੍ਰੀਤ ਦੇ ਵਿਆਹ ਦਾ ਬੜਾ ਚਾਅ ਹੈ, ਸੱਚੀ ਸਹੁੰ ਲੱਗੇ।
ਲੈ
ਜਦੋਂ ਮੈਨੂੰ ਪਤਾ ਲੱਗਿਆ ਨਾ ਵੀ ਐਂ ਕਰਕੇ ਵੀ ਮੁੰਡਾ ਵਧੀਆ ਖੇਤੀ ਕਰਦਾ, ਪੜ੍ਹਿਆ ਲਿਖਿਆ ਮੁੰਡਾ ਹੈ, ਠੀਕ ਹੈ, ਮੈਨੂੰ ਤਾਂ ਐਂ ਹੋ ਗਿਆ ਵੀ ਬਸ ਇੱਥੇ ਹੀ ਰਿਸ਼ਤਾ ਕਰਨਾ।
ਚੱਲ ਵਧੀਆ, ਤੂੰ ਹੀ ਕਰਨਾ ਮੂਹਰੇ ਹੋ ਕੇ, ਚਾਹੇ ਮਾੜੇ ਥਾਂ ਕਰਦੇ ਚਾਹੇ ਚੰਗੇ ਥਾਂ ਕਰਦੇ, ਤੇਰੀ ਧੀ ਹੈ।
ਜਿੱਦੇ
ਹਾਂ।
ਜਦੋਂ ਦੇਖਣ ਗਏ ਅਸੀਂ ਹੈ, ਤੇ ਮੈਂ ਵਗ ਗਿਆ ਨਾਲ, ਹਾਕਮ ਸੀਗਾ ਜਦੋਂ।
ਹੂੰ। ਹਾਂ ਹਾਂ।
ਹਾਕਮ ਮੈਨੂੰ ਕਹਿੰਦਾ ਬਾਈ ਤੂੰ ਦੇਖ ਲੈ, ਕਹਿੰਦਾ ਕਿਵੇਂ ਲੱਗਦਾ।
ਹੂੰ।
ਮੈਂ ਕਿਹਾ ਯਾਰ ਐਡਾ ਸੋਹਣਾ ਤਾਂ ਘਰ ਪਾਈ ਬੈਠੇ ਆ, ਹੈ ਵਧੀਆ ਸੰਦ ਸੰਦੇਲਾ ਪਿਆ ਸਾਰਾ ਕੁਝ, ਤੇ ਸੁੱਖ ਨਾਲ 8-10 ਕਿੱਲਿਆਂ ਦੀ ਜ਼ਮੀਨ ਹੈਗੀ, ਵਧੀਆ ਪੈਲੀ ਕਰਦੇ ਹੈਗੇ, ਠੀਕ ਹੈ, ਫਿਰ ਠੇਕੇ ਤੇ ਲੈਂਦੇ ਆ।
ਘਰ ਬਾਰ ਹੈ, ਹਾਂ ਵਧੀਆ ਹੈ। ਹੂੰ। ਹਾਂ। ਜ਼ਮੀਨ ਹੈ ਕੋਈ।
ਮੈਂ ਕਿਹਾ ਵੀ ਮੈਨੂੰ ਤਾਂ ਮੁੰਡਾ ਵੀ ਪਸੰਦ ਹੈ। ਕਹਿੰਦੇ ਐਂ ਕਰਕੇ ਵੀ ਮੁੰਡਾ ਪਹਿਲਾਂ ਕਬੱਡੀ ਖੇਡਦਾ ਸੀ, ਹੁਣ ਨੌਕਰੀ ਨੌਕਰੀ ਦੇ ਕਾਗਜ਼ ਭਰੀ ਜਾਂਦਾ। ਉਹ ਮੈਂ ਕਿਹਾ ਆਪਣੇ ਜੱਟਾਂ ਦੇ ਕਿਹੜੇ ਨੌਕਰੀਆਂ ਕਰਦੇ ਹੁੰਦੇ, ਆਪਾਂ ਤਾਂ ਖੇਤੀ ਕਰਦੇ ਹੁੰਦੇ ਆ, ਹਨਾ।
ਹਾਂ ਕਿਹੜੇ, ਹਾਂ ਸਹੀ ਗੱਲ ਹੈ। ਆਪਣੇ ਇਹੀ ਜੱਟ ਜ਼ਿਮੀਂਦਾਰਾਂ ਦੀ ਖੇਤੀ ਵਧੀਆ ਜੱਚਦੀ ਹੈ, ਆਪਾਂ ਤਾਂ ਇਹੀ ਭਾਉਂਦੀ ਹੈ, ਨੌਕਰੀਆਂ ਕਿੱਥੇ ਸੁੱਝਦੀਆਂ ਆਪਾਂ ਨੂੰ।
ਖੇਤੀ ਹੁੰਦੀ ਹੈ, ਖੇਤੀ ਹੁੰਦੀ ਹੈ। ਹਾਂ, ਉਹ ਨੌਕਰੀ ਆਪਾਂ ਨਹੀਂ ਕਰ ਸਕਦੇ, ਆਪਾਂ ਤੋਂ ਨਾ ਪੜ੍ਹਿਆ ਲਿਖਿਆ ਜਾਵੇ ਨਾ ਨੌਕਰੀ ਕਰਨ।
ਹਾਂ ਤਾਂ ਹੀ ਤਾਂ ਕਹਿੰਦੇ ਹਾਂ।
ਤਾਂ ਹੀ ਹੁਣ ਮੈਂ ਤੈਨੂੰ ਕਿਹਾ ਵੀ ਮੇਰੀ ਗੱਲ ਸੁਣ ਲੈ, ਜਿਹੜੀ ਚੀਜ਼ ਹਰਪ੍ਰੀਤ ਨੂੰ ਦੇਣੀ ਆ, ਠੀਕ ਹੈ ਨਾ, ਬਸ ਤੂੰ ਬਣਵਾ ਲੈ, ਠੀਕ ਹੈ।
ਚੱਲ ਵਧੀਆ, ਬਸ ਠੀਕ ਹੈ। ਤੇ ਕੁਛ ਤਾਂ ਮੇਰੇ ਕੋਲੇ ਸਿਉਣਾ ਪਿਆ ਹੀ ਹੈ।
ਮੋਹਣੀ ਮੋਹਣੀ ਸੁਨਿਆਰੇ ਕੋਲੇ ਵਗ ਜੀ, ਜਿਹੜਾ ਕੁਛ ਘਟਦਾ ਹੋਇਆ ਚੁੱਪ ਕਰਕੇ ਮੇਰਾ ਨਾਂ ਲੈ ਦੀ, ਠੀਕ ਹੈ, ਮੈਂ ਹਿਸਾਬ ਕਿਤਾਬ ਆਪੇ ਕਰਕੇ ਆਉਂਗਾ।
ਠੀਕ ਹੈ, ਬਸ ਉਹ ਤਾਂ ਠੀਕ ਹੈ, ਕਰਤਾ ਆਉਂਗੇ ਹਿਸਾਬ ਕਿਤਾਬ, ਪਰ ਮੈਂ ਵੀ ਹਿਸਾਬ ਨਾਲ ਹੀ ਚੀਜ਼ਾਂ ਲਿਆਉਂ, ਆਪਾਂ ਊਈਂ ਤੇ ਨਹੀਂ ਲਟਾਉਣਾ ਘਰ ਅਗਲਿਆਂ ਨੂੰ।
ਹਾਂ, ਉਹ ਮੇਰੀ ਗੱਲ ਸੁਣ, ਆਪਣੇ ਇੱਕ ਤਾਂ ਕੁੜੀ ਹੈ, ਹੈਂ, ਤੇ ਆਪਾਂ ਇੱਕ ਕੁੜੀ ਨੂੰ ਵਧੀਆ ਕਰਾਂਗੇ, ਆਪਾਂ ਮਾੜਾ ਕਰਾਂਗੇ?
ਹਾਂ ਉਹ ਤਾਂ ਮੈਂ ਮੰਨ ਗਈ ਤੁਹਾਡੀ ਗੱਲ, ਵਧੀਆ ਤਾਂ ਕਰਾਂਗੇ, ਫਿਰ ਵੀ ਆਪਾਂ ਹਿਸਾਬ ਨਾਲ ਹੀ ਕਰਾਂਗੇ, ਦੇਖ ਕੇ ਆਪਦਾ, ਠੀਕ ਹੈ ਨਾ।
ਹਾਂ
ਸਾਰੀ ਉਮਰ ਹੀ ਧੀ ਨੂੰ ਦੇਣਾ ਹੁੰਦਾ।
ਹਾਂ, ਇਹ ਤਾਂ ਗੱਲ ਹੈ।
ਇਹ ਗੱਲ ਨਹੀਂ ਵੀ ਜੇ ਅੱਜ ਆਪਾਂ ਵਿਆਹ ਤੀ ਤੇ ਅੱਜ ਅੱਜ ਹੀ ਦੇਣਾ, ਮੁੜ ਕੇ ਆਪਾਂ ਦੇਣਾ ਨਹੀਂ। ਹੈਂ
ਉਹ ਕਹਿੰਦੇ ਹੁੰਦੇ ਨਾ, ਕਹਿੰਦੇ ਵੀ ਕੁੜੀਆਂ ਨੂੰ ਤਾਂ ਸਾਰੀ ਉਮਰ ਬੰਦਾ ਦਿੰਦਾ ਰਹੇ ਤਾਂ ਵੀ ਥੋੜਾ।
ਤਾਂ ਵੀ ਥੋੜਾ ਹੈ, ਤਾਂ ਹੀ ਤਾਂ ਕਹਿੰਦੀ ਹੈ ਹੁਣ ਸਾਰੀ ਉਮਰ ਹੀ ਤੂੰ ਦੇਵੇਂਗਾ, ਠੀਕ ਹੈ।
ਹਾਂ ਹਾਂ
ਕਦੇ ਕਹੇ ਆਹ ਚੀਜ਼ ਥੁੜ ਗਈ, ਕਦੇ ਆਹ ਲਿਆ, ਕਦੇ ਆਹ ਲਿਆ।
ਹਾਂ, ਜਦੋਂ ਜਦੋਂ ਪਿਓ ਦੀ ਥਾਂ ਤੇ ਮੈਂ ਕੰਨਿਆਦਾਨ ਕਰੂੰਗਾ, ਤੁਹਾਨੂੰ ਮੈਂ ਦੱਸਾਂ, ਠੀਕ ਹੈ ਨਾ।
ਹਾਂ ਹਾਂ ਤੇ ਲੈ ਫਿਰ ਤੂੰ ਹੀ ਕਰੇਂਗਾ ਹੁਣ, ਹੋਰ ਕੌਣ ਕਰੂਗਾ?
ਹਾਂ, ਤਾਂ ਮੈਨੂੰ ਤਾਂ ਪੂਰੀ ਖੁਸ਼ੀ ਹੋਈ ਪਈ ਹੈ ਵੀ ਮੇਰੀ ਧੀ ਨੂੰ ਮੈਂ ਵਿਆਹੁਣਾਗਾ।
ਹਾਂ ਸਹੀ ਗੱਲ ਹੈ।
ਤੇ ਮੈਂ ਕਿਸੇ ਗੱਲ, ਮੇਰੀ ਗੱਲ ਸੁਣ, ਇੱਥੇ ਆਇਆਂ ਦੀ ਉਹਨਾਂ ਦੀ ਆਪਾਂ ਕਿਸੇ ਤਰ੍ਹਾਂ ਦੀ ਸੇਵਾ 'ਚ ਕਮੀ ਨਹੀਂ ਰਹਿਣ ਦੇਣੀ,
ਨਾ ਨਾ ਤੂੰ ਹੀ ਲਿਆਉਣਾ ਸਾਰਾ ਕੁਝ, ਤੇ ਕਮੀ ਕਾਹਦੀ ਰਹੂਗੀ?
ਠੀਕ ਹੈ ਨਾ। ਉਹ ਮੈਂ ਤਾਂ ਸਾਰਾ ਕੁਝ ਲੈ ਕੇ ਆਉਣਾਗਾ, ਤੈਨੂੰ ਵੀ ਤਾਂ ਪਤਾ ਹੋਣਾ ਚਾਹੀਦਾ ਵੀ ਮੇਰੇ ਵੀ ਚਾਅ ਗਏ,
ਹਾਂ ਠੀਕ ਨਾ, ਕੋਈ ਗੱਲ ਨਹੀਂ, ਆ ਬੇਫਿਕਰ ਰਹਿ, ਠੀਕ ਹੈ, ਕਮੀ ਕੋਈ ਕਿਸੇ ਚੀਜ਼ ਦੀ ਨਹੀਂ ਰਹਿਣ ਦਿੰਦੇ।
ਠੀਕ ਹੈ ਨਾ। ਹਾਂ ਹਾਂ, ਬਸ ਆਪਾਂ ਇਹੀ ਗੱਲ ਕਰਦੇ ਆ, ਮੈਂ ਕਿਹਾ ਵੀ ਆਪਾਂ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਰਹਿਣ, ਪਿੰਡ ਵਾਲਿਆਂ ਨੂੰ ਪਤਾ ਲੱਗੇ, ਠੀਕ ਹੈ।
ਹਾਂ ਪਤਾ ਲੱਗੇ, ਸਹੀ ਗੱਲ ਹੈ।
ਹਾਂ, ਉਹਨਾਂ ਨੂੰ ਪਤਾ ਲੱਗੇ ਵੀ ਕਿੱਕਰ ਸਿੰਘ ਨੇ ਵੀ ਭਾਈ ਇੰਨਾ ਧੀ ਬਣਾ ਕੇ ਕੀਤਾ।
ਹਾਂ ਧੀ ਬਣਾ ਕੇ ਕੀਤਾ।
ਹਾਂ,
ਤੇ ਫਿਰ ਰਹੀ ਗੱਲ ਪੁੱਤ ਦੀ, ਲਾਡੀ ਦੀ, ਉਹਦਾ ਵੀ ਆਪਾਂ ਵਧੀਆ ਕਰਾਂਗੇ।
ਜਦੋਂ ਆਪਾਂ ਉਹਦਾ ਵੀ ਵਧੀਆ ਕਰਾਂਗੇ, ਉਹ ਤਾਂ ਲਲਕਾਰੇ ਮਾਰੂਗਾ ਪੂਰੇ ਮੈਂ।
ਹਾਂ ਲਲਕਾਰੇ ਮਾਰੇਗਾ, ਹਾਂ ਮੂਹਰੇ ਹੋ ਕੇ।
ਹਾਂ ਹਾਂ, ਮੇਰੀ ਗੱਲ ਸੁਣ, ਸੋਹਣੇ ਜਿਹੇ ਸੂਟ ਲਿਆ ਆਪਦੇ ਵਾਸਤੇ ਵੀ, ਠੀਕ ਹੈ।
ਚੰਗਾ ਠੀਕ ਹੈ,
ਜਿਹੜਾ ਕੁਛ ਇਹਦਾ ਲੈ ਕੇ ਆਉਣਾ, ਮੈਂ ਤੈਨੂੰ ਇਹ ਗੱਲ ਕਹਿੰਦਾ ਵੀ ਜੇ ਹੋਰ ਪੈਸਿਆਂ ਦੀ ਜਦੋਂ ਵੀ ਲੋੜ ਪੈਂਦੀ ਹੈ ਨਾ, ਚੁੱਪ ਕਰ, ਤੇਰੇ ਕੋਲੇ ਹੈਗਾ ਆੜਤੀ ਨੰਬਰ, ਲਾਡੀ ਨੂੰ ਮੈਂ ਦਿਖਾਇਆ ਹੋਇਆ, ਮਿਲਾਇਆ ਹੋਇਆਗਾ।
ਕੋਈ ਗੱਲ ਨਹੀਂ, ਬਸ ਠੀਕ ਹੈ।
ਕਈ ਵਾਰੀ ਮੈਂ ਨਾ ਜਾ ਸਕਾਂ, ਮੈਂ ਕਹਿ ਕੇ ਆਇਆਗਾ ਵੀ ਭਾਈ ਤੁਸੀਂ ਮੇਰੇ ਤੋਂ ਬਾਅਦ ਜੇ ਕੋਈ ਪੈਸਾ ਲੈਣਾ ਆਵੇ ਤਾਂ ਭਾਈ ਤੁਸੀਂ ਲਾਡੀ ਨੂੰ ਪੈਸੇ ਦੇਣੇ ਆ, ਲਾਡੀ ਨੂੰ ਪੈਸੇ ਦੇਣੇ ਆ, ਠੀਕ ਹੈ ਨਾ, ਵੀ ਪੈਸੇ ਆਪੇ ਫੜ ਲਿਆਊਗਾ।
ਹਾਂ ਹਾਂ ਬਸ ਲਾਡੀ ਜਾਊਗਾ ਫਿਰ ਮੇਰੇ ਨਾਲ। ਹਾਂ ਠੀਕ ਹੈ। ਹਾਂ
ਜਿਹੜੀ ਚੀਜ਼ ਤੂੰ ਲੈ ਕੇ ਆਉਣੀ ਹੋਈ ਬਠਿੰਡੇ ਜਾ ਵੜ, ਬਠਿੰਡੇ ਤੋਂ ਸਾਰੀ ਚੀਜ਼ ਜਿੰਨੀ ਸਭ ਕੁਝ ਮਿਲ ਜਾਂਦਾ ਦੇ, ਬਸ ਉੱਥੇ ਜਾ ਕੇ ਆਪਦਾ ਸਾਰਾ ਕੁਝ।
ਠੀਕ ਹੈ, ਬਸ ਅਸੀਂ ਵਗ ਜਾਂਗੇ ਮਾਂ ਪੁੱਤ। ਹਾਂ
ਬਿੰਦਰ ਨੂੰ ਸੱਦ ਲਈ, ਹਨਾ, ਬਿੰਦਰ ਨੂੰ ਸੱਦ ਲਈ, ਬਿੰਦਰ ਵਗ ਜੂਗੀ ਨਾਲ, ਨਾਲ ਸਮਾਨ ਸਾਰਾ ਦਵਾ ਲਿਆਊਗੀ, ਠੀਕ ਹੈ ਨਾ।
ਠੀਕ। ਹਾਂ ਨਾਲ ਵਗ ਜੂਗੀ ਭੈਣ। ਹਾਂ ਉਹਨੂੰ ਕਹਿ ਤੇ ਉਹਨੂੰ ਵੀ ਸੂਟ ਦਵਾ ਦੂੰਗੀ, ਭੈਣ ਨੂੰ ਵੀ।
ਨਾਲੇ ਦਵਾ ਦੀ ਸੂਟ ਭੈਣ ਨੂੰ ਆਪਣੀ, ਇੱਕ ਤਾਂ ਭੈਣ ਆਈ, ਕਿਹੜਾ ਕੋਈ ਉਹ ਆਪਣੇ ਪੰਜ ਚਾਰ ਨੇ,
ਹੋਰ ਹਾਂ ਤਾਂ ਹੀ ਤਾਂ ਕਹਿੰਦੇ ਉਹਨੂੰ ਵੀ ਦਵਾ ਦਾਂਗੇ ਸੂਟ।
ਕੀ ਹੁੰਦਾ ਹੈ?
ਹਾਂ,
ਲੀੜੇ ਦਾ ਕੀ ਹੈ ਕਿ ਧੋ ਪਾਇਆ ਤੇ ਗਿਆ, ਇੱਕ ਮਾਨ ਹੋ ਜਾਂਦਾ ਹੈ।
ਧੋ ਪਾਇਆ। ਪਤਾ ਕੀ ਗੱਲ ਆ, ਉਹ ਵੀ ਤਾਂ ਇਸ ਘਰ ਦੀ ਕੁੜੀ ਹੈ।
ਹਾਂ, ਕੁੜੀ ਹੈ।
ਜਿਵੇਂ ਆਪਾਂ ਹੁਣ ਹਰਪ੍ਰੀਤ ਲਈ ਕਰੀ ਜਾਂਦੇ ਆ, ਉਹਦੇ ਲਈ ਵੀ ਕਰਨਾ ਹੀ ਆ ਆਪਾਂ, ਹਨਾ?
ਹਾਂ, ਉਹਦੇ ਲਈ ਸਹੀ ਗੱਲ ਹੈ। ਹਾਂ।
ਹਾਂ।
ਨਾ ਨਾ, ਆਪਾਂ ਤਾਂ ਮੈਂ ਤਾਂ ਮੱਥੇ ਵੱਟ ਪਾਉਂਦੀ ਨਹੀਂ। ਮੈਂ ਤਾਂ ਕਹਿੰਦੀ ਹਾਂ, ਭੈਣੇ ਸਮਾਂ ਤੂੰ ਛੇਤੀ ਆ ਜਾ ਕਰ, ਆ ਦੋ ਕੱਪੜੇ ਲੈ ਜਾ ਕਰ, ਜਿੰਨਾ ਕੁ ਸਾਥੋਂ ਸਰਦਾ ਹੈ।
ਹਾਂ, ਨਹੀਂ ਚਾਹੀਦਾ ਵੀ ਨਹੀਂ।
ਹਾਂ,
ਹੁਣ ਉਹੀ ਗੱਲ, ਤੈਨੂੰ ਪਤਾ ਹੋਵੇ ਮਾਂ ਪਿਓ ਤੋਂ ਬਾਅਦ ਸਾਡੀ ਤਾਂ ਭੈਣ ਹੀ ਸਾਡੀ ਮਾਂ ਹੈ, ਹਨਾ?
ਭੈਣੀ ਸਹੀ ਗੱਲ ਹੈ।
ਹੁਣ ਬਾਈ ਹੁੰਦਾ ਸੀ ਉਦੋਂ ਤਾਂ, ਹੁਣ ਬਾਈ ਸੀ ਵੱਡਾ ਸਾਡੇ ਤੋਂ, ਤੇ ਉਹ ਸਾਰਾ ਕੁਝ ਓਟਦਾ ਹੁੰਦਾ ਸੀ।
ਹੋਰ ਸੀ।
ਉਦੋਂ ਬਾਅਦ ਚੱਲ ਤੂੰ ਓਟਦੀ ਆ ਹੁਣ, ਤੇ ਤੇਰੇ ਨਾਲ ਸਾਡਾ ਸਹਾਰਾ ਹੈਗਾ ਹੁਣ, ਹਨਾ?
ਹਾਂ, ਚਲੋ।
ਤਾਂ ਕਰਕੇ ਹੁਣ ਸਾਰਾ ਘਰ ਤੂੰ ਹੀ ਦੇਖਣਾ।
ਹਾਂ ਬਸ। ਕੋਈ ਗੱਲ ਨਹੀਂ, ਫਿਕਰ ਨਾ ਕਰਿਆ ਕਰ, ਮੇਰੇ ਹੁੰਦੇ ਕਿਸੇ ਗੱਲ ਦਾ ਫਿਕਰ ਨਹੀਂ ਤੈਨੂੰ, ਠੀਕ ਹੈ ਨਾ?
ਨਾ ਨਾ ਨਾ, ਮੈਂ ਕਾਹਦਾ ਫਿਕਰ ਕਰਨਾ, ਮੈਂ ਤਾਂ ਕਾਹਦਾ ਫਿਕਰ ਨਹੀਂ ਕਰਦਾ।
ਹਾਂ, ਨਹੀਂ ਤਾਂ ਚੱਲ ਹੁਣ ਮੈਂ ਰੋਟੀ ਲਿਆਵਾਂ।
ਤੇ ਹੁਣ ਮੇਰੀ ਗੱਲ ਸੁਣ। ਹਾਂ, ਰੋਟੀ ਬਣਾ ਦੇ ਤੇ ਲੱਸੀ ਲਿਆ ਦੇ ਮੈਨੂੰ, ਠੀਕ ਹੈ?
ਹਾਂ, ਲੱਸੀ ਤਾਂ ਪਈ ਹੈ, ਲੱਸੀ ਤਾਂ ਮੈਂ ਤੇਰੇ ਵਾਸਤੇ ਸਪੈਸ਼ਲ ਰੱਖਦੀ ਹੁੰਦੀ ਹਾਂ।
ਹਾਂ, ਬਸ ਡੋਲੂ ਭਰ ਕੇ।
ਮੈਂ ਤਾਂ ਲੱਡੂ ਨੂੰ ਵੀ ਕਹਿ ਦਿੰਦੀ ਵੀ ਤੂੰ ਨਾ ਪੀਆ ਕਰ ਭਾਈ, ਤੇਰੇ ਚਾਚੇ ਨੂੰ ਲੱਸੀ ਲਿਖਿਆ ਕਰ।
ਨਹੀਂ ਕੋਈ ਗੱਲ ਨਹੀਂ, ਆਪਾਂ ਹੁਣ ਕਰ ਕਰਾ ਕੇ ਨਾ ਆਹ, ਤੇ ਇੱਕ ਮੈਂਸ ਹੋਰ ਲੈਣਾ ਮੈਂ।
ਹਾਂ,
ਮੈਨੂੰ ਤੇਜੇ ਨੇ ਦਿਖਾਈ ਸੀ ਮੈਂਸ।
ਹੋਰ ਵਧੀਆ ਸਮਾਂ। ਅੱਛਾ,
ਹਾਂ, ਮੈਂਸ ਦਿਖਾਈ ਸੀ, ਕਹਿੰਦਾ ਵਧੀਆ ਹੈਗੀ ਨੀਲੀ ਮੈਂਸ, ਠੀਕ ਹੈ ਨਾ?
ਪਰ ਲਈ ਹਿਸਾਬ ਸਿਰੀ, ਉਹ ਥੋੜੇ ਜਿਹਾ ਵੱਧ ਜੀ ਫਸਾ ਦਿੰਦਾ ਹੁੰਦਾ ਹੈ।
ਤੇ ਹਿਸਾਬ ਫਿਰ 70,000 ਰੁਪਏ ਕਹਿੰਦਾ, 70,000 ਰੁਪਏ ਤਾਂ ਹੁਣ ਮਿਲ ਜੂਗੀ, ਹੋਰ ਕੀ ਆ।
70 ਕਹਿੰਦਾ, ਬਸ ਫਿਰ ਇੰਨੇ ਤੋਂ ਘੱਟ ਕਿੱਥੇ ਮਿਲੂਗੀ ਜੀ।
ਸਵਾ ਸਵਾ ਲੱਖ, ਡੂਢ ਡੂਢ ਲੱਖ ਮੰਗਦੇ ਆ ਹੈ।
ਹਾਂ ਹਾਂ,
ਮੈਂ 70,000 ਰੁਪਏ ਚ ਮੈਂਸ ਮਿਲਦੀ ਪਈ ਹੈਗੀ।
ਚੱਲ ਵਧੀਆ ਫਿਰ 70 ਦੀ ਤਾਂ ਇਹ ਘੱਟ ਤਾਂ ਮਿਲਦੀ ਨਹੀਂ ਜੇ ਆਪਾਂ ਸੋਚੀਏ।
ਹਾਂ, ਤੀਜੇ ਸੂਏ ਆ, ਹੁਣ ਇਹ ਘੱਟ ਤਾਂ ਮਿਲਦੀ ਨਹੀਂ, ਉਹੀ ਤਾਂ ਗੱਲ ਆ।
ਹਾਂ, ਇਹ ਘੱਟ ਨਹੀਂ ਮਿਲਦੀ ਫਿਰ।
ਹਾਂ, 70,000 ਚ ਕਹਿੰਦਾ ਮੈਂ ਦਵਾ ਦੂੰ, ਕਹਿੰਦਾ ਮੰਗਦੇ ਤਾਂ ਉਹ ਲੱਖ ਆ, ਪਰ ਮੈਂ ਕਰ ਕਰਾ ਕੇ ਸੌਦਾ, ਉਹਨਾਂ ਨੂੰ ਪੈਸਿਆਂ ਦੀ ਲੋੜ ਹੈ।
ਹਾਂ, ਅੱਛਾ ਫਿਰ ਤਾਂ ਠੀਕ ਹੈ, ਫਿਰ ਤਾਂ ਦੇ ਦੇਣਗੇ।
ਹਾਂ, ਆੜਾ ਬੰਦਾ ਦੇ ਦਿੰਦਾ ਹੁੰਦਾ ਨਾ, ਆੜਾ ਬੰਦਾ ਤਾਂ ਫਿਰ ਕਰ ਹੀ ਦਿੰਦਾ।
ਹਾਂ, ਅੜਿਆ ਬੰਦਾ, ਹਾਂ ਨਾ ਦੇ ਦੇਣਗੇ। ਚੱਲ ਵਧੀਆ, ਜਿੱਥੇ ਹੁਣ ਇਹਨਾਂ ਦੀ ਸੇਵਾ ਹੁੰਦੀ ਉੱਥੇ ਉਹਦੀ ਹੋਈ ਜਾਊਗੀ, ਤਾਂ ਕੀ ਹੈ।
ਉਹੀ ਤਾਂ ਹੋਈ ਜਾਊਗੀ। ਉਹ ਚੱਲ ਜਵਾਕ ਦੁੱਧ ਪੀ ਲਿਆ ਕਰਨਗੇ।
ਹੂੰ, ਦੁੱਧ ਪੀ ਲੈ, ਨਾਲੇ ਮੈਂ ਤਾਂ ਇਹ ਕਹਿੰਦੀ ਲਾ ਲਾਂਗੇ ਦੁੱਧ ਆਪਾਂ, ਕੀ ਹੁੰਦਾ।
ਉਹ ਕੀ ਆ, ਉਹ ਜਵਾਕਾਂ ਨੂੰ ਪੀ ਲਿਆ ਕਰਨਗੇ।
ਲੈ, ਇੰਨਾ ਦੁੱਧ ਕੀ ਕਰਾਂਗੇ,
ਹੁਣ ਲੈ ਦੁੱਧ ਲੱਸੀ, ਮੇਰੀ ਗੱਲ ਸੁਣ, ਹੁਣ ਵਧੀਆ ਦੁੱਧ ਕਿਉਂ ਖਾਂਦੇ ਆ ਆਪਦੇ ਘਰੇ, ਠੀਕ ਹੈ ਨਾ?
ਖਾਣੇ ਤਾਂ ਹੈਗੇ ਆ ਚੱਲ।
ਕੁਛ ਨਹੀਂ ਹੁੰਦਾਗਾ।
ਹਾਂ
ਮੈਂ ਆਪੇ ਗੇੜਾ ਦਵਾ ਲਿਆ ਕਰੂ ਖੇਤਾਂ ਕੰਨੀ ਲਈ ਆ ਕੇ ਸਾਰੀਆਂ ਮੈਸਾਂ ਨੂੰ, ਤੇ ਹੁਣ ਵੀ ਤਾਂ ਤਿੰਨ ਨੂੰ ਲੈ ਕੇ ਆਣਾ, ਫਿਰ ਚਾਰ ਨੂੰ ਲੈ ਜਾ ਕਰੂੰਗਾ। ਇੰਨੇ ਨੂੰ ਆ ਝੋਟੀ ਵੀ ਵੱਡੀ ਹੋ ਜੂ ਤੇ ਗਾਂ ਵੀ ਹੋ ਜੂ, ਹਨਾ?
ਹਾਂ, ਚੱਲ ਠੀਕ। ਹਾਂ ਠੀਕ ਹੈ।
ਹਾਂ, ਚੱਲ ਹੁਣ ਰੋਟੀ ਬਣਾਏਂਗੇ, ਗੱਲਾਂ ਕਰੇਂਗੀ?
ਹਾਂ, ਬਣਾਉਣੀ ਹੈ ਰੋਟੀ ਬਸ।
ਰੋਟੀ ਬਣਾ ਦੇ ਮੈਨੂੰ। ਦਾਲ ਕਾਹਦੀ ਧਰੀ ਹੈ?
ਉਹ ਗੱਲਾਂ ਬਸ ਇਹੋ ਜਿਹਾ ਜੀ ਲੱਗਾ ਵੀ ਗੱਲਾਂ ਹੀ ਕਰੀ ਜਾਈਏ।
ਦਾਲ ਕਾਹਦੀ ਬਣਾਈ ਹੈ?
ਦਾਲ ਤਾਂ ਅੱਜ ਬਣਾਈ ਸੀ ਸਾਬਤ ਮੂੰਗੀ।
ਅੱਛਾ, ਚੱਲ ਕੋਈ ਗੱਲ ਨੀ, ਘਿਓ ਜਿਹਾ ਪਾ ਲਈ ਚੰਗਾ।
ਹਾਂ, ਹਾਰੇ ਚ ਧਰੀ ਸੀ।
ਅੱਛਾ, ਬਣਾ ਦੇ ਫਿਰ ਤਾਂ ਮੈਨੂੰ ਛੇਤੀ।
ਹੋਰ ਚੰਗਾ
ਉਹ ਇੱਥੇ ਹੀ ਪਿਆ, ਮੈਂ ਲੈ ਆਈ ਲੱਸੀ, ਚੰਗਾ।
ਚੰਗਾ ਚੰਗਾ।
ਆਹੋ, ਆਏ ਓ ਰੱਬਾ, ਬਸ ਐਂ ਖੁਸ਼ੀਆਂ ਦੇਈ ਰੱਖੀ, ਸਾਡੇ ਜਵਾਕਾਂ ਦਾ ਵਿਆਹ ਵਧੀਆ ਹੋ ਜੇ। ਮੇਰੀ ਤਾਂ ਜਿਹੋ ਜਿਹੀ ਹੈਗੀ ਆ ਲੰਘ ਗਈ, ਹੁਣ ਮੈਂ ਤਾਂ ਇਹਨਾਂ ਚੋਂ ਖੁਸ਼ੀਆਂ ਦੇਖਦਾ।
ਨਹੀਂ ਨਹੀਂ, ਹੁਣ ਨੀ ਇਹ ਕੁਛ ਹੁੰਦਾ। ਨਾ ਤਾਂ ਮੈਂ ਆਪਦੇ ਨੂੰਹ ਪੁੱਤ ਨੂੰ ਮੂੰਹ ਦਿਖਾਉਣ ਜੋਗੀ ਰਹੀ, ਨਾ ਆਪਦੇ ਧੀ ਜਮਾਈ ਨੂੰ ਮੈਂ ਕੀ ਕਹੂੰਗੀ।